ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਅੱਜ ਆਪਾਂ ਬਲੌਗ ਕਰਿਆ ਸਟਾਰਟ ਮੋਟਰ ਪਰ ਤੇ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਸੀਗਾ ਆਪਾਂ ਨੇ ਕੱਲ੍ਹ ਪਾਣੀ ਪੂਣੀ ਲਾਉਣਾ ਕਣਕ ਨੂੰ, ਤੇ ਨੱਕਾ ਨੁੱਕਾ ਆਪਾਂ ਨੇ ਕਰਤਾ, ਤੇ ਇੱਕ ਜਾ ਕੇ ਹੋਰ ਕਰਦੇ ਹਾਂ ਤੇ ਦੇਖਦੇ ਹਾਂ। ਲਾਈਟ ਤਾਂ ਹਲੇ ਆਈ ਨਹੀਂ, ਤੇ ਮੈਨੂੰ ਲੱਗਦਾ ਆਊਗੀ ਘੰਟੇ ਡੇਢ ਘੰਟੇ ਤੱਕ ਆਊਗੀ। ਬਾਕੀ ਇਹਨਾਂ ਦਾ ਕੋਈ ਪਤਾ ਨਹੀਂ ਹੈਗਾ ਨਾ ਵੀ ਕਦ ਛੱਡ ਦੇਣ। ਤੇ ਨੱਕਾ ਨੁੱਕਾ ਕਰਕੇ ਆਪਾਂ ਆਟੋਮੈਟਿਕ ਦੱਬ ਚੱਲਦੇ ਆ ਨਾ, ਤੇ ਫਿਰ ਆਪਾਂ ਦੇਖ ਲਾਂਗੇ ਘੰਟੇ ਦੋ ਘੰਟੇ ਤੱਕ, ਤੇ ਆ ਗਈ ਫਿਰ ਆਪਾਂ ਆ ਜਾਂਗੇ, ਬੈਠ ਜਾਂਗੇ ਮੋਟਰ ਪਰ, ਹਨਾ। ਤੇ ਲੋ ਜੀ, ਕਹਿੰਦੇ ਧੁੱਪ ਵਧੀਆ ਨਿਕਲੀ ਵੀ ਆ, ਪਰ ਸਵੇਰੇ ਇੰਨੀ ਜ਼ਿਆਦਾ ਧੁੰਦ ਤੀ ਨਾ, ਪਤਾ ਨਹੀਂ ਤਾਂ ਲੱਗਦਾ ਵੀ ਹਾਂ ਧੁੱਪ ਨਿਕਲ ਜੂਗੀ, ਲੱਗਦਾ ਉਮੀਦ ਨਹੀਂ ਤੀ, ਪਰ ਫਿਰ ਵੀ ਬਹੁਤ ਜ਼ਿਆਦਾ ਧੁੱਪ ਨਿਕਲ ਗਈ ਹੈ ਨਾ। ਚਲੋ ਨੱਕਾ ਨੁੱਕਾ ਕਰ ਦਈਏ ਆਪਾਂ, ਤੇ ਇੱਕ ਤਾਂ ਆਪਾਂ ਨੇ ਕਰਤਾ, ਤੇ ਇੱਕ ਆਪਣਾ ਨੱਕਾ ਰਹਿ ਗਿਆ, ਉਹ ਵੀ ਕਰ ਦਈਏ। ਤੇ ਇੱਧਰ ਚਾਚੇ ਹੀ ਲੱਗੇ ਹੋਏ ਆ ਗੋਭੀ ਪੱਟਣ। ਆਉਣੀ ਆ, ਤੇ ਆਪਾਂ ਨੇ ਆ ਵੀ ਮੋਟਰ ਚਲਾ ਲੈਣੀ ਹਨਾ, ਫਿਰ ਆਏ ਆ ਛੇਤੀ ਛੇਤੀ ਭਰ ਜੂਗਾ। ਚਾਚੇ ਉਹਨਾਂ ਦੀ ਮੋਟਰ ਹੈਗੀ ਜੇ ਏਦਾਂ ਨਾ ਫਿਰ ਕੰਮ ਛੇਤੀ ਭਰ ਹੋ ਜੂ, ਤੇ ਆਪਾਂ ਲਾ ਦਿੰਦੇ ਆਟੋਮੈਟਿਕ ਹਨਾ। ਆਟੋਮੈਟਿਕ ਲਾ ਕੇ ਆਪਾਂ ਚੱਲਦੇ ਆ, ਤੇ ਫਿਰ ਮੋਟਰ ਮੋਟਰ ਚੱਲ ਜੂਗੀ, ਨੱਕਾ ਨੁੱਕਾ ਆਪਾਂ ਕਰ ਦਿੰਦੇ ਆ। ਇੱਧਰ ਚਾਚਾ ਲੱਗਿਆ ਵਾ ਗੋਭੀ ਵੱਟਣ। ਵਾਹ ਜੀ ਵਾਹ, ਕਹਿੰਦੇ ਇੱਕ ਗਿਆਰਾਂ ਆਪਣਾ ਭਰ ਗਿਆ ਤੇ ਇੱਧਰਲਾ ਗਿਆਰਾਂ ਭਰ ਗਿਆ, ਤੇ ਉੱਧਰਲੇ ਨੂੰ ਛੱਡੀ ਵੀ ਆਪਾਂ ਨੇ ਉੱਧਰਲੇ ਤੇ ਮੋਟਰ ਤੇ ਪਾਣੀ ਆਹ ਕਿਆਰੇ 'ਚ, ਤੇ ਆਹ ਆਪਣਾ ਭਰ ਗਿਆ। ਤੇ ਹੁਣ ਆਪਾਂ ਨੇ ਛੱਡਿਆ ਵਾ ਅਗਲੇ ਕਿਆਰੇ 'ਚ, ਤੇ ਦੇਖਦੇ ਹਾਂ ਬਾਕੀ। ਰਾਤ ਤਾਂ ਸਾਰੀ ਰਾਤ ਲਾਈਟ ਚੱਲੀ ਗਈ, ਤੇ ਹੁਣ ਦੇਖਦੇ ਹਾਂ ਕਿੰਨੇ ਵਜੇ ਤੱਕ ਚੱਲਦੀ ਆ। ਉਹੀ ਸਾਢੇ ਕੁ ਦਸ ਵਜੇ ਲਾਈਟ ਆਈ ਤੀ, ਤੇ ਦੋ ਸਵਾ ਦੋ ਘੰਟੇ ਲੱਗਦੇ ਇੱਕ ਕਿਆਰੇ ਨੂੰ, ਕਿਉਂਕਿ ਫਿਰ ਕਿਆਰੇ ਭੂਆ ਦੇ ਮੁੰਡੇ ਨੇ ਪਾਏ ਪਏ ਆ ਨਾ। ਇੱਕ ਕਿਆਰੇ ਨੂੰ ਜਿੰਨਾ ਉਹ ਟਾਈਮ ਲੱਗਦਾ, ਉਨੇ ਕਿਆਰੇ ਨੂੰ ਹੀ ਟਾਈਮ ਲੱਗਣਾ ਸਾਰਿਆਂ ਨੂੰ ਹਨਾ। ਮਿਣ ਕੇ ਚਿਣ ਕੇ ਪਾਏ ਆ ਚੋਬਰ ਨੇ ਇਹ ਕਿਆਰੇ। ਤੇ ਹੁਣ ਆਪਾਂ ਛੱਡਤਾ ਇੱਧਰਲੇ ਨੂੰ, ਤੇ ਫਿਰ ਰਹਿ ਗਏ ਇੱਧਰ ਇੱਕ ਦੋ ਤਿੰਨ ਕਿਆਰੇ ਇੱਧਰ ਹੋਰ ਰਹਿ ਗਏ ਇਹਤੇ ਬਿਨਾਂ। ਦੇਖਦੇ ਹਾਂ ਹੁਣ ਲਾਈਟ ਜੇ ਤਾਂ ਰਹੀ ਸ਼ਾਮ ਤੱਕ, ਫਿਰ ਤਾਂ ਭਰ ਜੂਗਾ ਇੱਕ ਦੋ ਕਿਆਰੇ ਹੋਰ ਹਨਾ, ਨਹੀਂ ਫਿਰ ਕੱਲ੍ਹ ਨੂੰ ਜਾਂ ਫਿਰ ਦੇਖਦੇ ਹਾਂ ਇੱਕ ਦੋ ਕਿਆਰੇ ਰਾਤ ਨੂੰ ਭਰ ਦਾਂਗੇ। ਜੇ ਰਾਤ ਨੂੰ ਜ਼ਿਆਦਾ ਓਵਰ ਰਾਤ ਨੂੰ ਲਾਈਟ ਆਏਗੀ ਫਿਰ ਕੰਮ ਔਖਾ, ਜੇ ਮਤਲਬ ਦਸ ਗਿਆਰਾਂ ਵਜੇ ਤੱਕ ਚੱਲੀ ਗਈ ਫਿਰ ਤਾਂ ਇੱਕ ਦੋ ਕਿਆਰੇ ਭਰ ਸਕਦੇ ਹਾਂ ਆਪਾਂ ਹਨਾ। ਕਿਉਂਕਿ ਇੱਦਾਂ ਨਾ ਮਾੜੀ ਮੋਟੀ ਖੱਡ ਖੁੱਡ ਇੱਧਰ ਤਾਂ ਲੈਵਲ ਹੋਇਆ ਵਾ ਖੇਤ ਦਾ, ਖੱਡ ਖੁੱਡ ਦਾ ਹੀ ਹੁੰਦਾ ਉਹ, ਬਾਕੀ ਉੱਧਰ ਵੱਟ ਪਰ ਗੇੜਾ ਗੂੜਾ ਵੱਜ ਜਾਂਦਾ ਹਨਾ। ਤੇ ਦੇਖਦੇ ਹਾਂ ਬਾਕੀ ਹੁਣ ਜੇ ਰਾਤ ਨੂੰ ਬਾਰਾਂ ਇੱਕ ਵਜੇ ਆਈ ਫਿਰ ਤਾਂ ਕੰਮ ਔਖਾ, ਫਿਰ ਤਾਂ ਇੱਕ ਵਜੇ ਤਾਈਂ, ਕਿਉਂਕਿ ਜੇ ਅੱਠ ਵਜੇ ਫਿਰ ਤਾਂ ਚੱਲ ਜਾਂਦਾ।
ਹਨਾ। ਚਲੋ ਕੋਈ ਨਹੀਂ, ਬਾਕੀ ਦੇਖਦੇ ਹਾਂ ਆਪਾਂ ਨਾ, ਜਿੱਦਾਂ ਆਪਾਂ ਨੂੰ ਲੋਟ ਲੱਗਿਆ ਫਿਰ ਉੱਦਾਂ ਕਰ ਲਾਂਗੇ ਆਪਾਂ। ਹਵਾ ਵੀ ਅੱਜ ਬਹੁਤ ਜ਼ਿਆਦਾ ਚੱਲਦੀ ਆ ਨਾ। ਚਲੋ ਲਓ ਜੀ, ਆਪਾਂ ਉੱਧਰ ਤੇ ਮੋਟਰ ਵੱਲ ਤੇ ਵੱਟੋ ਵੱਟ ਹੀ ਆ ਰਹੇ ਸੀਗੇ ਖੇਤ ਨੂੰ, ਵਿੱਚੋਂ ਦੇਖ ਕੇ ਵੀ ਪਾਣੀ ਕਿੱਥੇ ਤੱਕ ਆ ਗਿਆ। ਤੇ ਕਹਿੰਦੇ ਕੀ ਮਿਲਿਆ ਖੇਤ 'ਚ? ਪਤੰਗ ਮਿਲਿਆ, ਪਰ ਡੋਰ ਨਹੀਂ ਹੈਗੀ। ਡੋਰ ਸਿਰਫ ਇਹ ਖੜ੍ਹ ਜਾ ਦਿਖਾਉਣਾ, ਇਹ ਸਿਰਫ ਇੰਨੀ ਕੁ ਆ ਬਸ, ਇੰਨੀ ਬਸ, ਇੱਥੇ ਕੁ ਲੈ ਕੇ ਇੱਥੇ ਤੱਕ ਆ ਬਸ। ਇਹ ਤਾਂ ਕਿਸੇ ਕੰਮ ਦਾ ਹੈ ਨਹੀਂ, ਨਿਆਣਿਆਂ ਨੂੰ ਦੇ ਦਾਂਗੇ ਕਿਸੇ ਨੂੰ ਨਾ। ਕਹਿੰਦੇ ਕੀ ਮਿਲਿਆ, ਖੜ ਜਾ ਲਾ ਕੇ ਦਿਖਾਈਏ। ਕਹਿੰਦੇ ਕੀ ਮਿਲਿਆ? ਪਤੰਗ ਮਿਲਿਆ ਖੇਤਾਂ 'ਚ, ਕਹਿੰਦੇ ਮੇਰੇ ਵੀਰਿਓ ਪਤੰਗ। ਲਓ ਜੀ, ਜਿਵੇਂ ਤੁਹਾਨੂੰ ਦਿਖਾਈ ਆ ਚਾਚੇ ਨੇ ਅੱਜ ਗੋਭੀ ਵੱਢਦੇ ਤੇ ਤੇ ਗੋਭੀ ਦਾ ਨਿਬੇੜਤਾ ਸਾਰਾ, ਜਿਹੜੇ ਜਿਹੜੇ ਵੀ ਹੈਗੇ ਤੇ ਚੰਗੇ ਚੰਗੇ ਫੁੱਲ ਤੇ ਉਹਨਾਂ ਨੇ ਵੱਢ ਲਏ ਸਾਰੇ ਤੇ ਲੈ ਕੇ ਬਸ ਆਲੂ ਰਹਿ ਗਏ ਪੱਟਣੇ ਤੇ। ਗੋਭੀ ਗੋਭੀ ਦਾ ਤਾਂ ਨਿਬੇੜ ਦਿੱਤਾ ਐਨ, ਕਲੀਨ ਕਰਤਾ ਕਲੀਨ ਹਨਾ। ਤੇ ਆਪਾਂ ਨੇ ਮੋਟਰ ਬੰਦ ਕਰਤੀ, ਇੱਕ ਕਰਤੀ ਆਪਾਂ ਨੇ ਮੋਟਰ ਬੰਦ, ਤੇ ਕਿਆਰੇ ਭਰ ਗਏ ਆਪਣੇ। ਤੇ ਉੱਧਰ ਫਿਰ ਬਾਕੀ ਹੁਣ ਆਪਣੀ ਉੱਧਰਲੀ ਮੋਟਰ ਪਰ ਤੇ ਚੱਲਦੇ ਆ ਸਾਰੇ। ਤੇ ਉੱਧਰ ਲੱਗਿਆ ਵਾ ਮੁੰਡਾ ਲੇਜ਼ਰ ਮਾਰਨ, ਤੇ ਦਿਖਾਉਂਦੇ ਆ ਤੁਹਾਨੂੰ ਉਹ ਵੀ। ਤੇ ਆਲੂ ਉਲੂ ਪੱਟੇ ਤੇ ਲੇਜ਼ਰ ਮਾਰਨ ਲੱਗਿਆ ਵਾ, ਚੱਲਦੇ ਆਪਾਂ ਉਹਦੇ ਕੋਲ ਹਨਾ, ਗੇੜਾ ਗੂੜਾ ਮਾਰਿਆ ਆਉਂਦੇ ਆ। ਜੌਂਡਰ ਨਾਲ ਲੱਗਿਆ ਹੋਇਆ, ਜੌਂਡਰ ਨਾਲ। ਲਓ ਜੀ, ਪੁਆਇੰਟਾਂ ਪੁਆਇੰਟਾਂ ਪਰ ਕੰਮ ਬਣਿਆ। ਤੇ ਇੱਧਰ ਇੰਨੇ ਨੂੰ ਕਿਆਰਾ ਭਰ ਗਿਆ, ਤੇ ਮੈਂ ਨੱਕਾ ਹਾਲੇ ਮੋੜਨ ਚੱਲਿਆ ਹੀ ਤਾਂ, ਤੇ ਇੰਨੇ ਨੂੰ ਲਾਈਟ ਭੱਜ ਗਈ। ਚਲੋ ਇੰਨਾ ਗਾ ਵੀ ਹੁਣ ਦੁਬਾਰੇ ਕਿਆਰਾ ਭਰਨ ਦੀ ਲੋੜ ਨਹੀਂ ਹੈਗੀ, ਜੇ ਥੋੜ੍ਹਾ ਜਿਹਾ ਵੀ ਕੰਮ ਰਹਿ ਜਾਂਦਾ ਬਾ ਫੇਰ ਦੁਬਾਰੇ ਕਿਆਰਾ ਭਰਨਾ ਪੈ ਜਾਣਾ ਤਾ। ਤੇ ਆਹ ਕੀ ਗਿਰ ਗਿਆ, ਤੇ ਮੈਨੂੰ ਲੱਗਦਾ ਉਹ ਆ ਜਿਵੇਂ ਉਹ ਗੈਸ ਭਰੀ ਵੀ ਨਹੀਂ ਹੁੰਦੀ ਤੇ ਉੱਕਣਾ ਹਵਾ ਹੁਵਾ ਚੱਲ ਗਈ, ਖੇਤਾਂ ਖੂਤਾਂ 'ਚ ਗਿਰ ਜਾਂਦੇ ਆ ਨਾ। ਚਮਕੌਰ ਸਾਹਿਬ ਵੱਲ ਤੇ ਉੱਡ ਕੇ ਆ ਗਿਆ ਹੁਣ, ਇਹਨਾਂ 'ਚ ਗੈਸ ਵਾਲੀ ਹਵਾ ਜਿਹੀ ਭਰੀ ਵੀ ਹੁੰਦੀ ਆ, ਤਾਂ ਕਰਕੇ ਫਿਰ ਜਿੱਥੇ ਮੁੱਕ ਗਈ ਉੱਥੇ ਗਿਰ ਜਾਂਦੇ ਆ। ਚਲੋ ਆਪਾਂ ਨੱਕਾ ਕਰ ਦਿੰਦੇ ਆ ਤੇ ਆਟੋਮੈਟਿਕ ਛੱਡ ਜਾਂਦੇ ਆ। ਲਾਈਟ ਆ ਗਈ ਤਾਂ ਕਿਆਰਾ ਭਰ ਜੂ, ਜੇ ਨਾ ਆਈ ਤਾਂ ਚਲੋ ਫਿਰ ਕੱਲ੍ਹ ਨੂੰ ਹੋ ਜੂਗਾ ਨਾ। ਕਰ ਦਈਏ ਆਪਾਂ ਨੱਕਾ ਨੁੱਕਾ। ਲਓ ਜੀ, ਆਪਾਂ ਹੋ ਗਏ ਲੇਟ ਤੇ ਮੁੰਡਾ ਲੇਜ਼ਰ ਮਾਰ ਕੇ ਚਲੇ ਗਿਆ ਬਾਈ। ਤੇ ਗੱਭੇ ਪਾ ਗਿਆ ਵੱਟ, ਵੱਟ ਮੈਨੂੰ ਲੱਗਦਾ ਪਹਿਲਾਂ ਹੀ ਪਾ ਕੇ ਗਿਆ ਵਾ, ਕਿਉਂਕਿ ਉਹ ਦੇਖੋ ਹਲਾਈ ਮੁੜਦੀ ਆ ਨਾ ਉੱਥੇ ਵੱਟ ਕੋਲ ਤੇ, ਤਾਂ ਕਰਕੇ ਵੱਟ ਉਹ ਪਹਿਲਾਂ ਹੀ ਪਾ ਗਿਆ। ਤੇ ਇੱਥੇ ਆਪਾਂ ਨੇ ਕਰਨਾ ਗੰਨਾ, ਆਹ ਖੇਤ ਤਿਆਰ ਪਰ ਤਿਆਰ ਕਰ ਗਿਆ ਬਾਈ ਗੰਨੇ ਵਾਲਾ, ਆਲੂ ਵਾਲਾ ਤਾਂ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਬਲੌਗ 'ਚ ਮੈਂ। ਆਲੂ ਪੱਟੇ ਸੀਗੇ ਇੱਥੋਂ, ਵਧੀਆ ਨਿਕਲੇ ਆਲੂ। ਸਾਢੇ ਤਿੰਨ ਸੌ ਤੇ ਹਾਂ ਸਾਢੇ ਤਿੰਨ ਸੌ ਨੇੜੇ ਤੇੜੇ ਆ ਬਸ, ਚਾਹੇ ਸਾਢੇ ਤਿੰਨ ਸੌ ਤੇ ਪਲੱਸ ਲਾ ਲਓ, ਚਾਹੇ ਦੋ ਚਾਰ ਘੱਟ ਲਾ ਲਓ, ਮਤਲਬ ਸਾਢੇ ਕੁ ਤਿੰਨ ਸੌ ਤਾਂ ਆਰਾਮ ਨਾਲ ਨਿਕਲ ਹੀ ਗਿਆ ਨਾ। ਅਤੇ ਇੱਥੇ ਪੌਣੇ ਦੋ, ਦੋ ਤੇ ਥੋੜ੍ਹਾ ਜਿਹਾ ਘੱਟ, ਆਹ ਦੋਹੇ ਕਿੱਲੇ, ਦੋ ਤੇ ਥੋੜ੍ਹਾ ਜਿਹਾ ਘੱਟ ਕਿੱਲੇ ਆ ਇਹ। ਇੱਥੇ ਹੁਣ ਕਰਨਾ ਗੰਨਾ ਮੁੰਡੇ ਨੇ, ਲੇਜ਼ਰ ਲੂਜ਼ਰ ਮਾਰ ਕੇ ਸੈੱਟ ਕਰ ਗਿਆ ਨਾ ਖੇਤ। ਆਹ ਪਤਾ ਨਹੀਂ ਕਿਆ ਕਰ ਗਿਆ, ਚਲੋ ਹੋਣਾ ਇੱਥੇ ਕੁਛ ਹੈ ਨਾ। ਅਤੇ ਮੁੰਡਾ ਕਰ ਗਿਆ ਖੇਤ ਤਿਆਰ ਪਰ ਤਿਆਰ, ਅਤੇ ਹੁਣ ਮੈਨੂੰ ਲੱਗਦਾ ਹਲਾਂ ਨਾਲ ਵਾਹ ਵੂਹ ਕੇ ਕਰੂਗਾ, ਬਾਕੀ ਪਤਾ ਨਹੀਂ ਹੈ ਨਾ। ਅਤੇ ਉੱਧਰ ਵੀ ਹਲੇ ਉਹਨੇ ਮੈਨੂੰ ਲੱਗਦਾ ਥੋੜ੍ਹੇ ਜਿਹੇ ਆਲੂ ਰਹਿੰਦੇ ਆ ਮੋਟਰ ਪਰ, ਅਤੇ ਜਿਹੜੇ ਰਹਿੰਦੇ ਆ ਬਾਕੀ ਤਾਂ ਵਾਹ ਗਿਆ ਤਵੀਆਂ ਨਾਲ, ਅਤੇ ਜਿਹੜੇ ਰਹਿੰਦੇ ਰੂੰਹਦੇ ਆ ਫਿਰ ਉਹ ਪੱਟ ਪੁੱਟ ਕੇ ਫਿਰ ਦੇਖੂਗਾ, ਪਤਾ ਨਹੀਂ ਸ਼ਾਇਦ ਉੱਥੇ ਵੀ ਗੰਨਾ ਹੀ ਕਰਨਾ ਹੈ ਨਾ। ਅਤੇ ਆਹ ਤਾਂ ਖੇਤ ਹੋ ਗਿਆ ਤਿਆਰ, ਕੱਲ੍ਹ ਨੂੰ ਜਾਂ ਪਰਸੋਂ ਨੂੰ ਕਰ ਦੂਗਾ ਹੈ ਨਾ, ਬਾਕੀ ਹੁਣ ਪਤਾ ਨਹੀਂ। ਚਲੋ ਚੱਲਦੇ ਹਾਂ ਆਪਾਂ ਘਰ ਨੂੰ ਹੈ ਨਾ। ਅਤੇ ਉੱਧਰ ਆਪਾਂ ਪਾਣੀ ਪੂਣੀ ਵੀ ਦੇਖਣਾ ਜਾ ਕੇ, ਅਤੇ ਦੇਖਦੇ ਹਾਂ ਪਾਣੀ ਪੂਣੀ। ਅਤੇ ਇੱਧਰ ਦਾ ਚੋਬਰ ਕਰ ਗਿਆ ਜ਼ੀਰੋ ਲੈਵਲ। ਲਓ ਜੀ, ਮੁੰਡੇ ਨੇ ਖੜਾਇਆ ਵਾ ਲੇਜ਼ਰ ਘਰਾਂ, ਅਤੇ ਉੱਧਰ ਮਾਰਿਆ ਤੁਹਾਨੂੰ ਦਿਖਾਇਆ ਹੀ ਆ ਨਾ ਆਪਾਂ ਨੇ। ਅਤੇ ਲੇਜ਼ਰ ਲੂਜ਼ਰ ਮਾਰ ਕੇ ਮੁੰਡੇ ਨੇ ਐਨ ਖੇਤ ਦੀ ਗੱਲਬਾਤ ਬਣਾਤੀ ਚੋਬਰੋ। ਹੁਣ ਅੱਜ ਕੱਲ੍ਹ ਇਹ 'ਚ ਲਾਈਟ ਬਹੁਤ ਲਵਾਉਣ ਲੱਗ ਗਏ ਇੱਥੇ ਅੰਦਰਲੀ ਸਾਈਡ, ਮੈਂ ਬਹੁਤ ਜੌਂਡੀਅਰ 'ਤੇ ਦੇਖੀ ਆ। ਇੱਥੇ ਇੱਥੇ ਜਿਹਨੂੰ ਲਾਈਟ ਲਾ ਕੇ ਫਿਰ ਆਏਂ ਆ ਯੈਲੋ ਜਾਂ ਪੀਲੀ ਲਾਈਟ ਲਾਉਂਦੇ ਆ ਉਰੇ, ਅਤੇ ਫਿਰ ਚਾਨਣਾ ਬਹੁਤ ਘੈਂਟ ਲੱਗਦਾ। ਦੇਖਦੇ ਹਾਂ, ਸਲਾਹ ਦਊਂਗੇ ਮੁੰਡੇ ਨੂੰ। ਇੱਥੇ ਲਾਈਟ ਲਾ ਕੇ ਨਾ ਬਹੁਤ ਘੈਂਟ ਲੱਗਦੀ ਆ ਚੀਜ਼, ਐਂਡ ਗੱਲਬਾਤ ਬਣ ਜਾਂਦੀ ਆ। ਅਤੇ ਇੱਧਰ ਪਏ ਆ ਆਲੂਆਂ ਦਾ ਢੇਰ ਲਾਇਆ ਵਾ ਮੁੰਡੇ ਨੇ, ਦੇਖਦੇ ਹਾਂ ਦੋ ਜਾਂ ਚਾਰ ਦਿਨ ਤੱਕ ਅਤੇ ਛਾਂਟੀ ਛੁੰਟੀ ਕਰਾ ਕੇ ਫਿਰ ਆਏ ਆ, ਬੀਜ ਜਿਹੜਾ ਕੱਢਣਾ ਹੋਊਗਾ ਫਿਰ ਬੀਜ ਕੱਢ ਲੈਣਗੇ ਹੈ ਨਾ। ਅਤੇ ਉਹਦੇ ਬਾਅਦ ਜਿਹੜਾ ਓਵਰ ਸਾਈਜ਼ ਹੋਊਗਾ ਅਤੇ ਉਹਨੂੰ ਵੇਚ ਦੂੰਗੇ ਅਤੇ ਥੋੜ੍ਹੇ ਜਿਹੇ ਸਟੋਰ ਕਰ ਲੂੰਗੇ ਹੈ ਨਾ ਵੀ। ਆਈਂ ਆ ਫਿਰ ਐਵੇਂ ਗੱਲਬਾਤ ਬਣਨੀ ਆ ਫਿਰ। ਬੰਪਰ ਪਤਾ ਨਹੀਂ ਕਿੱਥੇ ਮਾਰਿਆ ਮੁੰਡੇ ਨੇ। ਆਏਂ ਫਿਰ ਡਰਾਈਵਰ ਇੱਕ ਨੰਬਰ ਆ ਨਾ ਫਿਰ, ਚੋਟੀ ਦੇ ਡਰਾਈਵਰ ਹੋਣੀ ਆ, ਚੋਟੀ ਦੇ ਕਹਿੰਦੇ ਕਹਿੰਦੇ ਚੋਟੀ ਦੇ ਡਰਾਈਵਰ ਮੇਰੇ ਵੀਰਿਓ। ਚਲੋ ਆ ਗਏ ਸੀਗੇ ਆਪਾਂ ਘਰ ਆ ਨਾ, ਅਤੇ ਪਾਣੀ ਪੂਣੀ ਦੇਖ ਕੇ ਆਉਂਦੇ ਹੁਣ ਦੁਬਾਰੇ। ਲਾਈਟ ਚੱਲਦੀ ਹੋਊਗੀ ਤਾਂ ਵਧੀਆ ਗੱਲ ਆ, ਭਰ ਜੂ ਅੱਜ, ਨਿਬੜ ਜੂ ਸਾਰਾ, ਨਹੀਂ ਫਿਰ ਰਹਿ ਜਾਣਾ ਆਪਣਾ ਅੱਜ।
ਲਓ ਜੀ, ਲਾਈਟ ਗਈ ਭੱਜ ਤੇ ਆਪਣੇ ਕਿਆਰੇ ਰਹਿ ਗਏ ਦੋ, ਤੇ ਇੱਕ ਕਿਆਰਾ ਰਹਿ ਗਿਆ ਆਲਾ ਆਪਣਾ ਤੇ ਇੱਕ ਰਹਿ ਗਿਆ ਉਹ ਅਗਲਾ। ਦੋ ਕਿਆਰੇ ਰਹਿ ਗਏ ਦੋ। ਚਲੋ ਕੋਈ ਨਹੀਂ, ਕੱਲ੍ਹ ਨੂੰ ਭਰ ਹੋ ਜੂ ਤੇ ਆਪਾਂ ਆਟੋਮੈਟਿਕ ਚੱਕ ਜਾਂਦੇ ਹਾਂ ਨਾ, ਕਿਉਂਕਿ ਰਾਤ ਨੂੰ ਭਰੋਸਾ ਨਹੀਂ ਨਾ, ਜੇ ਲਾਈਟ ਲੂਟ ਆ ਗਈ ਫਿਰ ਜ਼ਿਆਦਾ ਭਰ ਜੂਗਾ। ਇੱਕ ਵਾਰ ਆਪਾਂ ਦੋ ਅੱਠ ਕੁ ਵਜੇ, ਦੋ ਕੁ ਘੰਟੇ ਤੱਕ ਅੱਠ ਕੁ ਵਜੇ ਗੇੜਾ ਮਾਰ ਜਾਂਗੇ। ਜੇ ਤਾਂ ਲਾਈਟ ਆ ਗਈ ਫਿਰ ਤਾਂ ਆਪਾਂ ਇੱਕ ਕਿਆਰਾ ਭਰ ਦਾਂਗੇ, ਜੇ ਲਾਈਟ ਨਾ ਆਈ ਤਾਂ ਫਿਰ ਰਹਿਣ ਦਾਂਗੇ ਹਨਾ ਆਪਾਂ। ਚਲੋ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ। ਅੱਜ ਦਾ ਸਾਰਾ ਦਿਨ ਆਪਣਾ ਮੋਟਰ ਤੇ ਹੀ ਲੰਘ ਗਿਆ ਹਨਾ। ਚਲੋ ਕੋਈ ਨਹੀਂ, ਇਹ ਵੀ ਕੰਮ ਜ਼ਰੂਰੀ ਆ ਨਾ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਛ ਨਿਊ ਨਿਊ ਜਿਹਾ। ਠੀਕ ਹੈ ਜੀ, okay bye, tata, see you.